ਦਿੱਲੀ ਵਿੱਚ ਪੰਤਾਲੀ ਤੇ ਬੈਂਗਲੁਰੂ ਦੇ ਪੰਜਾਹ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਇਸ ਕਾਰਨ ਸਕੂਲਾਂ ਦੇ ਆਲੇ ਦੁਆਲੇ ਦੇ ਸੁਰੱਖਿਆ ਪ੍ਰਬੰਧਾਂ ਨੂੰ ਮਜ਼ਬੂਤ ਕਰ ਦਿੱਤਾ ਗਿਆ ਹੈ। ਸ਼ਰਾਬ ਦੇ ਮਾਮਲੇ ਨੂੰ ਲੈ ਕੇ ਈਡੀ ਡਿਪਾਰਟਮੈਂਟ ਨੇ ਐਕਸ਼ਨ ਲਿਆ ਹੈ। ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ ਦੇ ਪੁੱਤਰ ਚੈਤਨਿਆ ਨੂੰ ਗ੍ਰਿਫਤਾਰ ਕੀਤਾ ਹੈ। ਭੂਪੇਸ਼ ਬਘੇਲ ਬੋਲੇ ਹਨ ਕਿ ਨਾ ਡਰਾਂਗੇ ਤੇ ਨਾ ਹੀ ਅਸੀਂ ਝੁਕਾਂਗੇ। ਨੌਕਰੀ ਬਦਲੇ ਜ਼ਮੀਨ ਦੇ ਘੁਟਾਲੇ ਦੇ ਮਾਮਲੇ ਵਿੱਚ ਲਾਲੂ ਪ੍ਰਸਾਦ ਯਾਦਵ ਨੂੰ ਸੁਪਰੀਮ ਕੋਰਟ ਤੋਂ ਕੋਈ ਵੀ ਰਾਹਤ ਨਹੀਂ ਮਿਲੀ ਹੈ। ਕੇਂਦਰ ਨੇ ਸੁਪਰੀਮ ਕੋਰਟ ਨੂੰ ਦੱਸਿਆ ਹੈ ਕਿ ਯਮਨ 'ਚ ਭਾਰਤੀ ਨਰਸ ਨਿਮਿਸ਼ਾ ਪ੍ਰਿਆ ਦੀ ਫਾਂਸੀ ਤੇ ਰੋਕ ਲਗਾ ਦਿੱਤੀ ਗਈ ਹੈ। ਆਦਮਪੁਰ ਦੇ ਨੇੜੇ ਗੈਸ ਵਾਲਾ ਟੈਂਕਰ ਪਲਟ ਗਿਆ, ਜਿਸ ਕਾਰਨ ਗੈਸ ਲੀਕ ਹੋ ਗਈ ਤੇ ਆਲੇ ਦੁਆਲੇ ਦੇ ਸਕੂਲ, ਅਦਾਰੇ ਤੇ ਆਵਾਜਾਈ ਨੂੰ ਰੋਕ ਲਗਾ ਦਿੱਤੀ ਗਈ। ਕੈਨੇਡਾ ਦੀ ਫੁੱਟਬਾਲ ਖਿਡਾਰਨ ਓਲੀਵੀਆ ਸਮਿਥ ਦੁਨੀਆ ਦੀ ਸਭ ਤੋਂ ਮਹਿੰਗੀ ਫੁੱਟਬਾਲਰ ਬਣ ਗਈ ਹੈ। ਉਸ ਨੂੰ ਲਿਵਰਪੂਲ ਨੇ ਦਸ ਲੱਖ ਪਾਉਂਡ ਵਿੱਚ ਖਰੀਦਿਆ ਹੈ, ਜੋ ਕਿ ਭਾਰਤੀ ਕਰੰਸੀ ਵਿੱਚ ਗਿਆਰਾਂ ਕਰੋੜ ਸੈਂਤੀ ਲੱਖ ਰੁਪਏ ਬਣਦੇ ਹਨ। ਬੈਂਕਾਕ ਵਿੱਚ ਭਿਕਸ਼ੂਆਂ ਦੀ।